ਅਸੀਂ ਦਾਅਵੇ ਨਾਲ ਕਹਿੰਦੇ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਵੇਲੇ ਬੇਸ਼ੱਕ ਸਿੱਧਾ ਟਕਰਾਅ ਹੋ ਜੇ, ਬੇਸ਼ੱਕ ਕੋਈ ਵੀ ਨੁਕਸਾਨ ਝੱਲਣਾ ਪੈ ਜੇ, ਮੋਦੀ ਸਰਕਾਰ ਜਾਂ ਮੋਦੀ ਦੀ ਪਾਰਟੀ ਪੰਜਾਬ 'ਚ ਸਟੇਜਾਂ ਲਾ ਕੇ ਜਾਂ ਪਿੰਡਾਂ ਦੇ ਵਿੱਚ ਪ੍ਰਚਾਰ ਨਹੀਂ ਕਰ ਸਕੂਗੀ।
ਲਓ ਜੀ, ਅੱਜ ਸੰਯੁਕਤ ਮੋਰਚੇ ਨੇ ਭਾਰਤ ਬੰਦ ਕੀਤਾ, ਪਰ ਇੱਕ ਦਿਨ ਦਾ ਬੰਦ ਕਰਕੇ ਨਿਕਲਿਆ ਕੀ, ਫਾਇਦਾ ਕੀ ਹੋਇਆ? ਆਪਾਂ ਤਮਾਮ ਸਵਾਲ ਕਰਾਂਗੇ। ਸੰਯੁਕਤ ਮੋਰਚੇ ਦੇ ਆਗੂ ਅਵਤਾਰ ਸਿੰਘ ਆਪਣੇ ਨਾਲ ਨੇ। ਉਗਰਾਹਾਂ ਜਥੇਬੰਦੀ ਨੇ ਅੱਜ ਦੋ ਵੱਡੇ ਐਲਾਨ ਕੀਤੇ ਨੇ, ਉਹਨਾਂ ਦੇ ਉੱਪਰ ਵੀ ਇਹਨਾਂ ਤੋਂ ਪੁੱਛਾਂਗੇ ਕਿ ਸੰਯੁਕਤ ਮੋਰਚੇ ਦੀ ਕੀ ਰਾਏ ਹੈ। ਔਰ ਇੱਕ ਗੱਲ ਇਹਨਾਂ ਨੇ ਇੱਕ ਬਹੁਤ ਵੱਡੀ ਗੱਲ ਆਖੀ ਹੈ ਕਿ ਜੇਕਰ ਮੋਦੀ ਸਰਕਾਰ ਨੇ ਇਲੈਕਸ਼ਨ ਤੋਂ ਪਹਿਲਾਂ ਮੰਗਾਂ ਨਾ ਮੰਨੀਆਂ ਤਾਂ ਫਿਰ ਮੋਦੀ ਪੰਜਾਬ 'ਚ ਸਟੇਜ ਲਾ ਕੇ ਵਿਖਾਵੇ। ਉਹਦੇ ਬਾਰੇ ਵੀ ਇਹਨਾਂ ਨਾਲ ਗੱਲ ਕਰਾਂਗੇ। ਇੱਕ ਗੱਲ ਹੈ ਜੀ ਭਾਜਪਾ ਤੇ ਅਕਾਲੀ ਦਲ ਦੇ ਗੱਠਜੋੜ ਬਾਰੇ, ਉਹਦੇ ਬਾਰੇ ਵੀ ਇਹਨਾਂ ਦਾ ਵਿਚਾਰ ਲਵਾਂਗੇ। ਸੋ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਸ਼ੇਅਰ ਖਿੱਚੀ ਆਇਓ, ਆਪਣਾ ਕਮੈਂਟ ਲਿਖੋ ਗੁਰੂ ਪਿਆਰਿਓ। ਅਵਤਾਰ ਸਿੰਘ ਜੀ, ਸਭ ਤੋਂ ਪਹਿਲੀ ਗੱਲ ਕਿ ਅੱਜ ਇੱਕ ਦਿਨ ਦਾ ਭਾਰਤ ਬੰਦ ਦਾ ਸੱਦਾ ਸੀ, ਸੱਦਾ ਲਾਗੂ ਹੋ ਗਿਆ ਪੂਰਾ, ਪਰ ਇੱਕ ਦਿਨ ਦੇ ਬੰਦ ਨਾਲ ਕੀ ਨਿਕਲਿਆ?
ਜੀ। ਜੀ। ਆ ਇਸ ਤੋਂ ਪਹਿਲਾਂ ਮੈਂ ਬਖਸ਼ੀਸ਼ ਜੀ ਜਿਹੜੀ ਗੱਲ ਕਰਨੀ ਚਾਹੁੰਦਾ ਕਿ ਸਾਡੇ ਅੱਜ ਜਿਹੜਾ ਸੰਘਰਸ਼ ਚੱਲ ਰਿਹਾ ਕਿਸਾਨਾਂ ਦਾ, ਉਹਦੇ ਵਿੱਚ ਅੱਜ ਇੱਕ ਸਾਡਾ ਕਿਸਾਨ ਸ਼ਹੀਦ ਹੋ ਗਿਆ। ਸੋ ਮੈਂ ਚੈਨਲ ਦੇ ਮਾਧਿਅਮ ਰਾਹੀਂ ਆਪਣੀ ਜਥੇਬੰਦੀ ਵੱਲੋਂ ਉਸ ਸ਼ਹੀਦ ਹੋਏ ਗੁਰਦਾਸਪੁਰ ਜ਼ਿਲ੍ਹੇ ਦੇ ਕਿਸਾਨ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਸਰਕਾਰ ਨੂੰ ਫਿਰ ਚੇਤਾਵਨੀ ਦਿੰਦਾ ਕਿ ਸਾਡੇ ਕਿਸਾਨਾਂ ਦੀਆਂ ਸ਼ਹੀਦੀਆਂ ਦੇ ਉੱਤੇ ਜਿਹੜੀ ਆਪਦੀ ਸਿਆਸਤ ਕਰਨੀ ਬੰਦ ਕਰੇ ਔਰ ਕਿਸਾਨਾਂ ਦੀਆਂ ਮੰਗਾਂ ਮੰਨੇ ਤਾਂ ਕਿ ਕਿਸਾਨ ਸ਼ਹੀਦ ਨਾ ਹੋਣ। ਦੂਜੀ ਗੱਲ ਜਿਹੜੀ ਤੁਸੀਂ ਸਵਾਲ ਪੁੱਛਿਆ ਕਿ ਇੱਕ ਦਿਨ ਦੇ ਬੰਦ ਨਾਲ ਹੋਇਆ ਕੀ ਹੈ, ਮੈਂ ਕਹਿੰਦਾ ਅੱਜ ਦਾ ਇੱਕ ਦਿਨ ਦਾ ਬੰਦ ਨੇ ਇਹ ਸਾਬਤ ਕਰਤਾ ਕਿ ਪੰਜਾਬ ਪੰਜਾਬੀਅਤ ਸੱਚੀਓ ਮੁੱਚੀਓ ਜਿਉਂਦੀ ਹੈ, ਆਪਸੀ ਭਾਈਚਾਰਾ ਜਿਉਂਦਾ ਤੇ ਜਿਹੜੀ ਸਾਡੇ ਗੁਰੂ ਨਾਨਕ ਸਾਹਿਬ ਨੇ ਸਰ ਸਰਬ ਸਾਂਝੀ ਵਾਲਤਾ ਦੀ ਗੱਲ ਕੀਤੀ ਉਹ ਜਿਉਂਦੀ ਹੈ। ਹੁਣ ਆਪਾਂ ਗੱਲ ਆਉਂਦੇ ਆ ਕਿ ਇੱਕ ਦਿਨ ਦਾ ਬੰਦ ਤੇ ਹੋਇਆ ਕੀ। ਦੇਖੋ, ਜਿਹੜੀ ਸਰਕਾਰ ਕਹਿੰਦੀ ਸੀ ਵੀ ਕਿਸਾਨ ਇਕੱਲੇ ਨੇ ਜਾਂ ਮੁੱਠੀ ਭਰ ਕਿਸਾਨਾਂ ਦਾ ਅੰਦੋਲਨ ਕਹਿੰਦੀ ਸੀ ਜਾਂ ਥੋੜੇ ਜਿਹੇ ਕੋਈ ਤਬਕਿਆਂ ਦਾ ਅੰਦੋਲਨ ਕਹਿੰਦੀ ਸੀ, ਤੁਸੀਂ ਵੇਖੋ ਅੱਜ ਦਾ ਜਿਹੜਾ ਬੰਦ ਹੋਇਆ ਨਾ, ਪੰਜਾਬ ਦੀ ਗੱਲ ਕਰੀਏ, ਬਾਹਰਲੇ ਸੂਬਿਆਂ ਦੀ ਰਿਪੋਰਟ ਹਜੇ ਆਉਣੀ ਬਾਕੀ ਆ, ਪੰਜਾਬ ਦਾ ਕੋਈ ਵੀ ਐਸਾ ਸ਼ਹਿਰ, ਪਿੰਡ ਜਾਂ ਸੜਕ ਨਹੀਂ ਜਿਹੜੀ ਅੱਜ ਤੁਹਾਨੂੰ ਚੱਲਦੀ ਦਿਸੀ ਹੋਵੇ, ਟੋਟਲੀ ਬੰਦ। ਕਿਸਾਨਾਂ ਨੇ ਜਾਮ ਕੀਤੇ, ਮਜ਼ਦੂਰ ਨਾਲ ਆਏ, ਇੰਡਸਟਰੀਅਲ ਮਜ਼ਦੂਰ ਆਏ, ਮੁਲਾਜ਼ਮ ਸਾਰੇ ਮਹਿਕਮਿਆਂ ਦੇ, ਇਥੋਂ ਤੱਕ ਕਿ ਬੈਂਕਾਂ ਦੇ ਵੀ ਨਾਲ ਆਏ। ਔਰ ਮੇਨ ਗੱਲ ਜਿਹੜਾ ਸਾਡਾ ਪੰਜਾਬ ਦਾ ਸ਼ਹਿਰੀ ਵਰਗ ਆ, ਵਪਾਰੀ ਵਰਗ, ਛੋਟੇ ਵਪਾਰੀ ਤੇ ਦੁਕਾਨਦਾਰ, ਉਹਨਾਂ ਨੇ ਮੁਕੰਮਲ ਦੁਕਾਨਾਂ ਬੰਦ ਰੱਖ ਕੇ ਇਸ ਜਿਹੜਾ ਬੰਦ ਦਾ ਸਮਰਥਨ ਕੀਤਾ ਤੇ ਮੋਦੀ ਸਰਕਾਰ ਨੂੰ ਇਹ ਦੱਸਤਾ ਵੀ ਤੁਸੀਂ ਜੋ ਮਰਜ਼ੀ ਕਰੋ, ਇੱਕ ਤਾਂ ਤੁਸੀਂ ਸਾਡੀ ਭਾਈਚਾਰਕ ਸਾਂਝ ਨਹੀਂ ਤੋੜ ਸਕਦੇ, ਅਸੀਂ ਤੁਹਾਨੂੰ ਦਿਖਾਤਾ ਵੀ ਆਹ ਸਾਡੀ ਭਾਈਚਾਰਕ ਸਾਂਝ ਆ।
ਦੂਜੀ, ਹਰ ਉਹ ਤਬਕਾ, ਪੂਰੇ ਦਾ ਪੂਰਾ ਸਮਾਜ, ਸਮਾਜ ਕੌਣ ਹੈ? ਸਮਾਜ 'ਚ ਕਿਸਾਨ ਨੇ, ਮਜ਼ਦੂਰ ਨੇ, ਮੁਲਾਜ਼ਮ ਨੇ, ਨੌਜਵਾਨ ਨੇ, ਵਪਾਰੀ ਨੇ, ਦੁਕਾਨਦਾਰ ਨੇ। ਉਹ ਸਾਰੇ ਦਾ ਸਾਰਾ ਤਬਕਾ, ਸਾਰਾ ਸਮਾਜ ਮੋਦੀ ਸਰਕਾਰ ਦੇ ਖਿਲਾਫ ਆ। ਔਰ ਇਹ ਚੇਤਾਵਨੀ ਆ ਮੋਦੀ ਸਰਕਾਰ ਨੂੰ ਵੀ ਜਾਂ ਤਾਂ ਲੋਕਾਂ ਦੀਆਂ ਮੰਗਾਂ ਮੰਨ ਲਵੇ, ਨਹੀਂ ਫਿਰ ਅਗਲੇ ਇਲੈਕਸ਼ਨਾਂ ਵਿੱਚ ਇਹ ਸਾਰੇ ਦਾ ਸਾਰਾ ਸਮਾਜ ਭਾਈਚਾਰਕ ਸਾਂਝ ਵਿਖਾਉਂਦਾ ਹੋਇਆ ਤੁਹਾਨੂੰ ਜਿਹੜਾ ਸੱਤਾ ਤੋਂ ਬਾਹਰ ਕਰ ਦੇਗਾ।
ਪਰ ਮੰਨ ਮੰਨ ਲਓ ਕਿ ਮੋਦੀ ਸਰਕਾਰ ਵੋਟਾਂ ਤੱਕ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਫੇਰ ਕੀ ਕਰੋਗੇ?
ਜੀ
ਕੀ ਉਹ ਇੱਥੇ ਚੋਣਾਂ ਵੀ ਲੜਨਗੇ ਪੰਜਾਬ 'ਚ, ਉਹ ਪੰਜਾਬ 'ਚ ਆ ਕੇ ਆਪਣੀਆਂ ਰੈਲੀਆਂ ਵੀ ਕਰਨਗੇ, ਤੇ ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨਦੇ ਤਾਂ ਫੇਰ ਤੁਸੀਂ ਕੀ ਕਰੋਗੇ?
ਦੇਖੋ, ਇਹ ਨਾ ਬੜਾ ਇੱਕ ਪ੍ਰਚਾਰ ਚੱਲ ਰਿਹਾ ਸੀਗਾ ਵੀ ਕਿਸਾਨ ਮੋਰਚਾ ਜਿਹੜਾ ਪਿਛਲਾ ਹੋ ਗਿਆ ਸੀ ਸਮਾਪਤ, ਉਸ ਤੋਂ ਬਾਅਦ ਬੀਜੇਪੀ ਨੇ ਪੰਜਾਬ 'ਚ ਪੂਰੇ ਪੈਰ ਲਾ ਲਏ ਜੀ, ਬੀਜੇਪੀ ਹੁਣ ਇਕੱਲੇ ਦਮ ਤੇ ਲੜੂਗੀ। ਅੱਜ ਦੇ ਬੰਦ ਨੇ ਦੱਸਿਆ ਵੀ ਕੋਈ ਵੀ ਬੀਜੇਪੀ ਦੇ ਪੱਖ 'ਚ ਨਹੀਂ, ਸਾਰੇ ਪੰਜਾਬ ਦੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਪੰਜਾਬੀਅਤ ਦੇ ਪੱਖ 'ਚ ਦੇ। ਔਰ ਮੈਂ ਆਪਣੀ ਜਥੇਬੰਦੀ ਵੱਲੋਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਐਲਾਨ ਕਰਦਾ, ਜੇਕਰ ਮੋਦੀ ਸਰਕਾਰ ਮੰਗਾਂ ਨਹੀਂ ਮੰਨਦੀ ਕਿਸਾਨਾਂ ਮਜ਼ਦੂਰਾਂ ਦੀਆਂ, ਲੋਕਾਂ ਦੀਆਂ, ਤਾਂ ਅਸੀਂ ਦਾਅਵੇ ਨਾਲ ਕਹਿੰਦੇ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਵੇਲੇ ਬੇਸ਼ੱਕ ਸਿੱਧਾ ਟਕਰਾਅ ਹੋ ਜੇ, ਬੇਸ਼ੱਕ ਕੋਈ ਵੀ ਨੁਕਸਾਨ ਝੱਲਣਾ ਪੈ ਜੇ, ਮੋਦੀ ਸਰਕਾਰ ਜਾਂ ਮੋਦੀ ਦੀ ਪਾਰਟੀ ਪੰਜਾਬ 'ਚ ਸਟੇਜਾਂ ਲਾ ਕੇ ਜਾਂ ਪਿੰਡਾਂ ਦੇ ਵਿੱਚ ਪ੍ਰਚਾਰ ਨਹੀਂ ਕਰ ਸਕੂਗੀ। ਜਿਵੇਂ ਫਿਰੋਜ਼ਪੁਰ ਤੋਂ ਖਾਲੀ ਹੱਥ ਮੋੜਿਆ ਸੀ ਨਾ ਮੋਦੀ ਨੂੰ, ਬਿਲਕੁਲ ਉਵੇਂ ਖਾਲੀ ਹੱਥ ਮੋੜਾਂਗੇ ਜੀ।
ਅੱਜ ਉਗਰਾਹਾਂ ਜਥੇਬੰਦੀ ਨੇ ਦੋ ਵੱਡੇ ਐਲਾਨ ਕੀਤੇ ਨੇ ਅਵਤਾਰ ਸਿੰਘ ਜੀ।
ਜੀ
ਇੱਕ ਤਾਂ ਉਹਨਾਂ ਨੇ ਜਿਹੜਾ ਚੰਡੀਗੜ੍ਹ ਦਾ ਮੋਰਚਾ ਉਹਨਾਂ ਨੇ ਰੱਖਿਆ ਸੀ ਉਹਨੂੰ ਮੁਲਤਵੀ ਕਰਤਾ, ਤੇ ਦੂਜਾ ਉਹਨਾਂ ਨੇ ਕਹਿਤਾ ਵੀ ਅਸੀਂ ਜਿਹੜੇ ਦਿੱਲੀ ਜਾ ਰਹੀਆਂ ਜਥੇਬੰਦੀਆਂ ਨੇ ਉਹਨਾਂ ਨਾਲ ਤਾਲਮੇਲ ਵੀ ਸੰਘਰਸ਼ ਕਰਕੇ ਉਹਨਾਂ ਦੇ ਪਿੱਛੇ ਉਹਨਾਂ ਦਾ ਸਾਥ ਦੇਣ ਜਾਵਾਂਗੇ।
ਹੂੰ ਜੀ।
ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਤਾਂ ਹਰੇਕ ਜਥੇਬੰਦੀ ਦੀ ਆਪਣੀ ਆਪਣੀ ਸਮਝ ਹੈ, ਪਰ ਮੈਂ ਸਮਝਦਾ ਵੀ ਉਗਰਾਹਾਂ ਸਾਹਿਬ ਵਰਗੀ ਜਿਹੜੀ ਜਥੇਬੰਦੀ ਵੱਡੀ ਆ, ਉਹ ਪੋਲੀਟੀਕਲ ਜਥੇਬੰਦੀ, ਸਿਆਣੇ ਆਗੂ ਨੇ, ਉਹਨਾਂ ਨੂੰ ਆਪਦੀਆਂ ਪੋਜੀਸ਼ਨਾਂ ਪਹਿਲਾਂ ਹੀ ਸਹੀ ਰੱਖਣੀਆਂ ਚਾਹੀਦੀਆਂ ਨੇ। ਜਦੋਂ ਅਸੀਂ ਸੰਯੁਕਤ ਕਿਸਾਨ, ਵੇਖੋ ਸੰਯੁਕਤ ਕਿਸਾਨ ਮੋਰਚਾ ਆਪਣੇ ਆਪ 'ਚ ਕੀ ਆ, ਜਥੇਬੰਦੀਆਂ ਦਾ ਇੱਕ ਸੰਗਠਨ ਆ। ਅਸੀਂ ਉੱਥੇ ਵੀ ਇਹ ਫਾਈਟ ਕਰਦੇ ਰਹੇ ਆ ਵੀ ਆਓ ਇੱਕ ਇਹੋ ਜਿਹਾ ਫੈਸਲਾ ਲਈਏ ਜਿਹੜਾ ਸਾਰਿਆਂ ਦੇ ਹਿੱਤ 'ਚ ਹੋਵੇ। ਉਸ ਵੇਲੇ ਅੱਡ ਅੱਡ ਤਰ੍ਹਾਂ ਦੀਆਂ ਪੋਜੀਸ਼ਨਾਂ ਲੈਣੀਆਂ ਤੇ ਫਿਰ ਜਦੋਂ ਇੱਕ ਜਨ ਜਿਹੜਾ ਫੈਸਲਾ ਬਣ ਜਾਣਾ, ਉਦੋਂ ਆਪਦੀ ਫੈਸਲਾ ਬਦਲ ਕੇ ਫਿਰ ਉਸ ਤੇ ਜਾਣਾ। ਮੈਂ ਹਾਲੇ ਵੀ ਮੈਂ ਉਹਨਾਂ ਦੀ ਇਸ ਗੱਲ ਨੂੰ ਪੋਜ਼ਿਟਿਵ ਕਹਿਣਾ ਵੀ ਉਹਨਾਂ ਨੇ ਵੱਖਰੇ ਮੋਰਚੇ ਲਾ ਛੱਡ ਕੇ ਇਹ ਐਲਾਨ ਕੀਤਾ ਵੀ ਅਸੀਂ ਸਾਰਿਆਂ ਨਾਲ ਇਕੱਠੇ ਹੋ ਕੇ ਲੜਦੇ ਹਾਂ। ਸਾਡੀ ਸ਼ੁਰੂ ਤੋਂ ਪੋਜੀਸ਼ਨ ਰਹੀ ਆ ਵੀ ਜਿਹੜਾ ਇਕੱਠੇ ਹੋ ਕੇ ਲੜਨ 'ਚ ਹੀ ਫਾਇਦਾ, ਤਾਂ ਹੀ ਦੂਜੇ ਫੋਰਮਾਂ ਨੂੰ ਵੀ ਕਹਿੰਦੇ ਰਹੇ ਆ। ਉਗਰਾਹਾਂ ਸਾਹਿਬ ਨੇ ਵੀ ਪੋਜੀਸ਼ਨ ਜੇ ਲਈ ਆ ਤਾਂ ਚੰਗੀ ਗੱਲ ਆ, welcome ਕਰਦੇ ਆ। ਇਹ ਪਹਿਲਾਂ ਲੈਣੀ ਚਾਹੀਦੀ ਸੀ, ਪਹਿਲਾਂ ਹੀ ਇੱਧਰ ਉੱਧਰ ਜਿਹੜਾ ਕਿੰਤੂ ਪਰੰਤੂ ਨਾ ਹੁੰਦੇ, ਨਾ ਥੱਲੇ ਕੋਈ ਵਿਰੋਧੀ ਮਾਹੌਲ ਬਣਦਾ, ਪਹਿਲਾਂ ਹੀ ਇਹ ਪੋਜੀਸ਼ਨ ਲੈਂਦੇ ਤੇ ਅੱਜ ਸੰਯੁਕਤ ਮੋਰਚੇ ਦਾ ਔਰ ਕਿਸਾਨ ਸੰਘਰਸ਼ ਦਾ ਰੂਪ ਕੁਝ ਹੋਰ ਹੋਣਾ ਸੀ।
ਤੁਸੀਂ ਕਹਿੰਦੇ ਹੋ ਪਹਿਲਾਂ ਪੋਜੀਸ਼ਨ ਲੈਂਦੇ, ਪਰ ਤੁਸੀਂ ਸੰਯੁਕਤ ਮੋਰਚੇ ਚੋਂ ਤੇ ਸੰਯੁਕਤ ਮੋਰਚੇ ਨੇ ਤਾਂ ਅਜੇ ਤੱਕ ਦਿੱਲੀ ਜਾਣ ਦਾ ਸੱਦਾ ਨਹੀਂ ਦਿੱਤਾ, ਉਗਰਾਹਾਂ ਹੋਰਾਂ ਤੇ ਫੇਰ ਦੇ ਦਿੱਤਾ।
ਜੀ, ਦੇਖੋ ਦੇਖੋ ਅਜੇ ਉਗਰਾਹਾਂ ਹੋਣਾਂ ਨੇ ਦਿੱਲੀ ਜਾਣ ਦਾ ਕੋਈ ਸੱਦਾ ਨਹੀਂ ਦਿੱਤਾ। ਉਹਨਾਂ ਨੇ ਇਹ ਕਿਹਾ ਵੀ ਤਾਲਮੇਲਵੇਂ ਰੂਪ ਚ ਕਰਨ ਲਈ ਤਿਆਰ ਆ। ਜੇ ਇਹ ਕਿਹਾ, ਅੱਗੋਂ ਕੀ ਜਵਾਬ ਆਉਂਦਾ ਅੱਡ ਗੱਲ। ਅਸੀਂ ਇਹ ਗੱਲ ਕਹਿੰਦੇ ਹਾਂ ਸੰਯੁਕਤ ਕਿਸਾਨ ਮੋਰਚੇ ਅੰਦਰ, ਕਿਉਂਕਿ ਬਹੁਤੀਆਂ ਗੱਲਾਂ ਆਪਾਂ ਹਾਲੇ ਜਨਤਕ ਵੀ ਨਹੀਂ ਨਾ ਕਰ ਸਕਦੇ, ਕੁਝ ਚੀਜ਼ਾਂ ਆਪਣਾ ਵਿਚਾਰ ਰੱਖਣ ਦੀਆਂ ਹੁੰਦੀਆਂ ਨੇ।
ਅਸੀਂ ਪਹਿਲਾਂ ਤੋਂ ਕਹਿੰਦੇ ਆ ਰਹੇ ਹਾਂ ਕਿ ਜਿਹੜਾ ਸਾਰਿਆਂ ਦਾ ਸਰਬ ਇੱਕਮਤ ਹੋ ਕੇ ਐਲਾਨ ਹੋਣਾ, ਉਦੋਂ ਉਗਰਾਹਾਂ ਹੋਣੀ ਜੇ ਇਹ ਪੋਜੀਸ਼ਨ ਲੈਂਦੇ ਤਾਂ ਅੱਜ ਸੰਘਰਸ਼ ਦਾ ਰੁਖ ਹੋਰ ਹੋਣਾ ਸੀ। ਮੈਂ ਫਿਰ ਵੀ ਕਹਿੰਦਾ ਦੇਰ ਆਏ ਦਰੁਸਤ ਆਏ, ਆਓ ਇੱਕ ਘੱਟੋ ਘੱਟ ਇਹ ਤਾਂ ਪਹਿਲ ਕਦਮੀ ਕੀਤੀ ਵੀ ਇਕੱਠੇ ਹੋ ਕੇ ਲੜੀਏ ਜੀ।
ਅੱਛਾ, ਇੱਕ ਭਾਈ ਜਿਹੜੀ ਬੀਜੇਪੀ ਤੇ ਅਕਾਲੀ ਦਲ ਦੇ ਦੁਬਾਰਾ ਗੱਠਜੋੜ ਦੀ ਖਬਰ ਬਹੁਤ ਜ਼ੋਰਾਂ ਤੇ ਸੀ ਚਾਰ ਪੰਜ ਦਿਨ ਪਹਿਲਾਂ, ਇੱਥੋਂ ਤੱਕ ਸੀ ਕਿ ਚਾਰ ਪੰਜ ਮੀਟਿੰਗਾਂ ਹੋ ਚੁੱਕੀਆਂ ਨੇ। ਅਕਾਲੀ ਦਲ ਤੇ ਬੀਜੇਪੀ ਦੇ ਕੁਝ ਆਗੂ ਮੰਨ ਵੀ ਚੁੱਕੇ ਸੀ ਵੀ ਹਾਂ ਭਾਈ ਸਾਡੇ ਗੱਠਜੋੜ ਕਰਨ ਦੇ ਲਈ ਮੀਟਿੰਗਾਂ ਹੋ ਚੁੱਕੀਆਂ ਨੇ, ਬਸ ਐਲਾਨ ਬਾਕੀ ਹੈ। ਤੇ ਹੁਣ ਜਦੋਂ ਦਾ ਆ ਕਿਸਾਨ ਅੰਦੋਲਨ ਫੇਰ ਭਖਿਆ, ਬੀਜੇਪੀ ਦੇ ਖਿਲਾਫ ਮਾਹੌਲ ਬਣਿਆ, ਅਵਤਾਰ ਜੀ ਫੇਰ ਹੁਣ ਅਕਾਲੀ ਦਲ ਤੇ ਬੀਜੇਪੀ ਚੁੱਪ ਜੀ ਕਰ ਗਏ ਆ। ਅਕਾਲੀ ਦਲ ਨੇ ਜਿਹੜੀ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੀ, ਉਹ ਵੀ ਪਤਾ ਲੱਗਾ ਵੀ ਉਹ ਕਹਿ ਰਹੇ ਆ ਇੱਕ ਵਾਰੀ ਅਸੀਂ ਹੁਣ ਬੰਦ ਕਰਾਂਗੇ, ਕਿਵੇਂ ਦੇਖਦੇ ਹੋ?
ਦੇਖੋ ਜੀ, ਅਕਾਲੀ ਦਲ ਹੈਗੀ ਆ ਜਿਹੜੀ ਪਾਰਟੀ ਆ, ਉਹਦਾ ਜਿਹੜਾ ਬੇਸ ਹੈ ਨਾ ਉਹ ਪਿੰਡਾਂ ਦੇ ਵਿੱਚ ਆ, ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ। ਬੀਜੇਪੀ ਨਾਲ ਅਲਾਈਅੰਸ ਤਾਂ ਕਰਦੇ ਸੀ ਸ਼ਹਿਰੀ ਤੇ ਹਿੰਦੂ ਵੋਟ ਲੈਣ ਲਈ ਖਾਸ ਕਰਕੇ ਪਹਿਲਾਂ ਤੋਂ। ਹੁਣ ਤਾਂ ਹਾਲਾਤ ਕੁਝ ਹੋਰ ਤਰ੍ਹਾਂ ਦੇ ਹੋ ਗਏ ਨੇ, ਹੁਣ ਤਾਂ ਪਿੰਡਾਂ ਤੱਕ ਵੀ ਬੀਜੇਪੀ ਨੇ ਆਪਦੀ ਜਿਹੜੀ ਥੋੜੀ ਬਹੁਤਾ ਬਣਾ ਲਿਆ, ਪਰ ਸ਼ੁਰੂ ਤੋਂ ਇਹ ਕਰਦੇ ਸੀ ਸ਼ਹਿਰੀ ਵੋਟ ਲੈਣ ਲਈ। ਤਾਂ ਹੁਣ ਜਦੋਂ ਇਹਨਾਂ ਦਾ ਗੱਠਜੋੜ ਟੁੱਟਿਆ, ਕਿਉਂਕਿ ਇਹ ਜਿਹੜੀ ਵੋਟ ਲੈਣੀ ਕਿਸਾਨੀ ਚੋਂ ਲੈਣੀ ਆ, ਤੇ ਹੁਣ ਤੱਕ ਬਾਦਲ ਸਾਹਿਬ ਨੂੰ ਕਿਸਾਨੀ ਦਾ ਰਾਖਾ, ਕਿਸਾਨੀ ਦਾ ਮਸੀਹਾ ਕਹਿ ਕੇ ਜਿਹੜਾ ਲਿਆਂਦਾ ਰਿਹਾ ਜਾ ਰਿਹਾ ਸੀਗਾ। ਜਦੋਂ ਬੀਜੇਪੀ ਨੇ ਕਿਸਾਨੀ ਦੇ ਖਿਲਾਫ ਕਾਨੂੰਨ ਲਿਆਂਦੇ, ਕਿਸਾਨੀ ਦੇ ਦਾ ਅੰਦੋਲਨ ਚੱਲਿਆ, ਤਾਂ ਮਜਬੂਰੀ ਬਣੀ, ਲੋੜ ਤੇ ਮਜਬੂਰੀ ਬਣੀ ਉਹਨਾਂ ਨੂੰ ਗੱਠਜੋੜ ਤੋੜਨ ਦੀ। ਹੁਣ ਇਹਨਾਂ ਨੂੰ ਲੱਗਦਾ ਸੀ ਵੀ ਸਾਰਾ ਕੁਝ ਸ਼ਾਇਦ ਸ਼ਾਂਤ ਹੋ ਗਿਆ ਤੇ ਅਸੀਂ ਫੇਰ ਤੋਂ ਬੀਜੇਪੀ ਨਾਲ ਗੱਠਜੋੜ ਕਰਕੇ ਸੱਤਾ ਦੇ ਵਿੱਚ ਜਾਈਏ, ਕਿਉਂਕਿ ਸੱਤਾ ਦੀ ਲਾਲਸਾ ਭੁੱਖ ਹਰੇਕ ਪਾਰਟੀ ਨੂੰ ਰਹਿੰਦੀ ਆ। ਤਾਂ ਹੁਣ ਜਦੋਂ ਕਿਸਾਨ ਅੰਦੋਲਨ ਫੇਰ ਤੋਂ ਚੱਲ ਪਿਆ, ਹੁਣ ਇਹਦੇ 'ਚ ਇਹ ਬਣ ਗਿਆ ਵੀ ਜੇ ਤੁਸੀਂ ਕਿਸਾਨ, ਜਿਹੜੀ ਕਿਸਾਨ ਵਿਰੋਧੀ ਪਾਰਟੀ, ਜਿਹੜੀ ਕਿਸਾਨਾਂ ਦੀ ਇੱਕ ਵੀ ਮੰਗ ਮੰਨਣ ਨੂੰ ਤਿਆਰ ਨਹੀਂ, ਸਾਢੇ ਸੱਤ ਸੌ ਉੱਥੇ ਸ਼ਹੀਦ ਕਰਾਏ, ਇੱਥੇ ਵੀ ਸਾਡਾ ਇੱਕ ਕਿਸਾਨ ਸ਼ਹੀਦ ਹੋ ਗਿਆ, ਅਜੇ ਪਤਾ ਨਹੀਂ ਹੋਰ ਕਿੰਨੀਆਂ ਬਲੀਆਂ ਬੀਜੇਪੀ ਲਊਗੀ। ਉਹ ਖੂਨ ਪੀਣੀ, ਕਿਸਾਨੀ ਦਾ ਖੂਨ ਪੀਣੀ ਜਿਹੜੀ ਪਾਰਟੀ ਆ, ਉਹਦੇ ਨਾਲ ਜੇਕਰ ਰਿਲਾਇੰਸ ਕਰੋਗੇ ਤਾਂ ਤੁਹਾਨੂੰ ਜਿਹੜਾ ਤੁਹਾਡਾ ਮੇਲ, ਜਿਹੜਾ ਮੇਨ ਤੁਹਾਡਾ ਬੇਸ ਆ ਕਿਸਾਨੀ ਦਾ, ਪਿੰਡਾਂ ਦਾ, ਉੱਥੋਂ ਵੀ ਵੋਟ ਨਹੀਂ ਪੈਣੀ। ਇਸ ਕਰਕੇ ਬੀਜੇਪੀ ਜਿਹੜਾ ਇਹਨਾਂ ਨੂੰ ਲੱਗਦਾ ਸੀ ਲਗਭਗ ਚੀਜ਼ਾਂ ਤੈਅ ਹੋ ਗਈਆਂ, ਸਿਰਫ ਕਿਉਂਕਿ ਚੀਜ਼ਾਂ ਆਉਂਦੀਆਂ ਨਾ ਬਾਹਰ ਵੀ ਮੀਟਿੰਗਾਂ ਹੋ ਰਹੀਆਂ ਨੇ, ਸੀਟ ਸ਼ੇਅਰਿੰਗ ਤੇ ਚੱਲ ਰਿਹਾ, ਲਗਭਗ ਐਲਾਨ ਹੋਣਾ ਬਾਕੀ ਆ। ਤਾਂ ਹੁਣ ਜਦੋਂ ਫੇਰ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ ਤਾਂ ਹੁਣ ਇਹਨਾਂ ਦੀ ਜ਼ਰੂਰਤ ਨਹੀਂ ਪੈ ਰਹੀ ਵੀ ਬੀਜੇਪੀ ਨਾਲ ਅਲਾਈਅੰਸ ਕਰਨ, ਕਿਉਂਕਿ ਜੇ ਬੀਜੇਪੀ ਨਾਲ ਅਲਾਈਅੰਸ ਕਰਨਗੇ ਤਾਂ ਵੀ ਮਾਰੇ ਜਾਣਗੇ, ਲੋਕ ਇਹਨਾਂ ਨੂੰ ਨਕਾਰ ਦੇਣਗੇ ਪਿੰਡਾਂ ਦੇ ਵਿੱਚ।
ਅੱਛਾ, ਕੀ ਹੁਣ ਸੰਯੁਕਤ ਮੋਰਚਾ ਅੱਗੇ ਕੋਈ ਸੰਘਰਸ਼ ਨੂੰ ਵਧਾਉਣ ਲਈ ਵੱਡਾ ਸੱਦਾ ਦਊਗਾ?
ਦੇਖੋ, ਬਿਲਕੁਲ ਸੰਯੁਕਤ ਮੋਰਚੇ ਨੇ ਪਹਿਲਾਂ ਵੀ ਵੱਡੇ ਸੱਦੇ ਦਿੱਤੇ ਨੇ, ਇਕਜੁੱਟ ਕੀਤਾ ਨਾ ਸਿਰਫ ਕਿਸਾਨੀ ਨੂੰ ਬਲਕਿ ਪੂਰੀਆਂ ਦੂਜੀਆਂ ਜਮਾਤਾਂ ਨੂੰ ਵੀ, ਜਿਹਦਾ ਅੱਜ ਤੁਸੀਂ ਨਮੂਨਾ ਵੇਖਿਆ ਕਿ ਪੂਰਾ ਪੰਜਾਬ ਦੀਆਂ ਜਿੰਨੇ ਤਬਕੇ ਨੇ ਸਾਰਿਆਂ ਨੇ ਵੱਡਾ ਬੰਦ ਕੀਤਾ। ਔਰ ਇਸ ਜਨ ਸਮੂਹ ਦਾ ਹੰਗਾਰਾ ਮਿਲਣ ਤੋਂ ਬਾਅਦ ਅਠਾਰਾਂ ਤਰੀਕ ਨੂੰ ਪੰਜਾਬ ਐਸਕੇਐਮ ਦੀ ਮੀਟਿੰਗ ਹੈ, ਉਸ ਤੋਂ ਬਾਅਦ ਜਿਹੜਾ ਨੈਸ਼ਨਲ ਐਸਕੇਐਮ ਦੀ ਮੀਟਿੰਗ ਤੋਂ ਬਾਅਦ ਜ਼ਰੂਰ ਹੀ ਉਹ ਤਿੱਖਾ ਸੱਦਾ ਦਿੱਤਾ ਜਾਊਗਾ, ਜਿਹਦੇ ਨਾਲ ਆਰ ਪਾਰ ਦੀ ਲੜਾਈ ਹੋ ਕੇ ਜਾਂ ਤਾਂ ਮੋਦੀ ਸਰਕਾਰ ਮੰਗਾਂ ਮੰਨ ਲੂਗੀ ਜਾਂ ਫਿਰ ਮੂਧੇ ਮੂੰਹ ਡਿੱਗੂਗੀ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਸੰਯੁਕਤ ਕਿਸਾਨ ਮੋਰਚਾ ਦੇ ਆਗੂ ਅਵਤਾਰ ਸਿੰਘ ਮਹਿਮਾ ਨੇ ਤਮਾਮ ਸਵਾਲਾਂ ਦੇ ਜਵਾਬ ਦਿੱਤੇ ਨੇ। ਉਹ ਕਹਿੰਦੇ ਇੱਕ ਦਿਨ ਦੇ ਭਾਰਤ ਬੰਦ ਨੇ ਬਹੁਤ ਕੁਝ ਫਾਇਦਾ ਦਿੱਤਾ ਹੈ, ਜਿਹੜੇ ਇਕੱਠੇ ਨਹੀਂ ਸੀ ਇਕੱਠੇ ਹੋ ਗਏ ਨੇ, ਲੋਕ ਚੇਤਨ ਹੋ ਗਏ ਨੇ, ਬੜਾ ਕੁਝ ਲੋਕਾਂ ਨੂੰ ਪਤਾ ਲੱਗਾ ਹੈ। ਦੂਜੀ ਗੱਲ ਉਹਨਾਂ ਨੇ ਆਖੀ ਹੈ ਕਿ ਉਗਰਾਹਾਂ ਜਥੇਬੰਦੀ ਨੇ ਜਿਹੜਾ ਕੁਝ ਬੀਜੇਪੀ ਦੇ ਆਗੂਆਂ ਦੇ ਘਰ ਘੇਰਨ ਦਾ ਤੇ ਦਿੱਲੀ ਜਾਣ ਵਾਲਿਆਂ ਦੇ ਨਾਲ ਤਾਲਮੇਲ ਵੀ ਸਰਗਰਮੀ ਕਰਨ ਦਾ ਸੱਦਾ ਦਿੱਤਾ ਹੈ। ਉਹ ਕਹਿੰਦੇ ਪਹਿਲਾਂ ਹੀ ਇਹ ਪੋਜੀਸ਼ਨ ਜੇ ਉਹ ਸੰਯੁਕਤ ਮੋਰਚੇ 'ਚ ਲਗਾਤਾਰ ਰੱਖਦੇ ਤਾਂ ਵੱਧ ਫਾਇਦਾ ਹੁੰਦਾ। ਤੀਜੀ ਗੱਲ, ਜਿਹੜਾ ਬੀਜੇਪੀ ਤੇ ਅਕਾਲੀ ਦਲ ਦਾ ਗੱਠਜੋੜ ਹੋ ਰਿਹਾ ਹੈ, ਉਹ ਕਹਿੰਦੇ ਵੀ ਮਰਦੀ ਕੀ ਨਾ ਕਰਦੀ ਵਾਂਗ ਉਹਨਾਂ ਦੀ ਹਾਲਤ ਹੈ, ਮਰਦੀ ਨੇ ਅੱਕ ਚੱਬਿਆ ਜਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਹਾਲਤ ਹੈ ਜਿਹੜੀ ਉਹ ਇਹਨਾਂ ਦੀ ਬਣੀ ਹੋਈ ਆ ਪੰਜਾਬ ਦੇ ਅੰਦਰ ਦੋਨਾਂ ਦੀ। ਸੋ ਤੁਸੀਂ ਸੁਣਿਆ, ਬਹੁਤ ਮਿਹਰਬਾਨੀ ਅਵਤਾਰ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਲਗਾਤਾਰ Live Sach T V ਚੈਨਲ ਦਾ ਡਾਕਟਰ ਬਖਸ਼ੀਸ਼ ਆਜ਼ਾਦ ਹੋਣਾ ਤੁਹਾਡਾ ਸਪੈਸ਼ਲੀ, ਤੁਸੀਂ ਲੋਕ ਸੰਘਰਸ਼ਾਂ ਦੇ ਹਰ ਮੁੱਦੇ ਨੂੰ ਜਿਹੜਾ ਲੋਕਾਂ ਦੇ ਵਿੱਚ ਲੈ ਕੇ ਜਾਂਦੇ ਹੋ ਤਾਂ ਕਿ ਉਹਨਾਂ ਨੂੰ ਬਲ ਮਿਲੇ। ਮੈਂ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ ਜੀ, ਸ਼ੁਕਰੀਆ।